ਗੜ੍ਹਸ਼ੰਕਰ ਵਿਖੇ ਤੇਲ ਦੀਆਂ ਵੱਧ ਰਹੀਆਂ ਕੀਮਤਾਂ ਬਾਰੇ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਅਨੋਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਸਬ ਡਿਵੀਜ਼ਨ ਗੜ੍ਹਸ਼ੰਕਰ ਵਿਖੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪੰਕਜ ਕਿਰਪਾਲ ਦੀ ਅਗਵਾਈ ਵਿੱਚ ਕਾਂਗਰਸੀ ਵਰਕਰਾਂ ਅਤੇ ਸੈਂਟਰ ਸਰਕਾਰ ਵੱਲੋਂ ਤੇਲ ਦੀਆਂ ਕੀਮਤਾਂ 'ਚ ਵਾਧਾ ਕਰਨ ਤੇ ਬੈਲ ਗੱਡੀਆਂ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ।
ਹਾਏ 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 ਹਾਏ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਉੱਥੇ ਹੀ ਕੇਂਦਰ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਇਸ ਮੌਕੇ ਪੰਕਜ ਕਿਰਪਾਲ ਨੇ ਕਿਹਾ ਕਿ ਜਦੋਂ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਤਾਂ Petrol Diesel ਦੇ ਵਿੱਚ ਜੇਕਰ 10 ਪੈਸੇ ਵੀ ਵਾਧਾ ਹੁੰਦਾ ਸੀ ਤਾਂ ਬੀਜੇਪੀ ਦੇ ਲੀਡਰ ਰੋਸ ਪ੍ਰਦਰਸ਼ਨ ਕਰਨ ਲਈ ਸੜਕਾਂ ਤੇ ਉਤਰ ਆਉਂਦੇ ਸੀ, ਤੇ ਹੁਣ ਬੀਜੇਪੀ ਸਰਕਾਰ ਵੱਲੋਂ ਲਗਾਤਾਰ 24 ਦਿਨਾਂ ਦੇ ਵਿੱਚ 11 ਰੁਪਏ Petrol ਅਤੇ ਡੀਜ਼ਲ ਦੇ ਰੇਟਾਂ ਵਿੱਚ ਵਾਧਾ ਹੋ ਗਿਆ ਹੈ। ਉਲਟਾ ਕਿੰਨੇ ਸ਼ਰਮ ਦੀ ਗੱਲ ਹੈ ਕਿ ਪੈਟਰੋਲੀਅਮ ਮੰਤਰੀ ਇਹ ਗੱਲ ਕਹਿ ਰਹੇ ਹਨ ਕਿ Petrol ਅਤੇ ਡੀਜ਼ਲ ਦੀਆਂ ਵੱਧ ਰਹੀਆਂ ਕੀਮਤਾਂ ਦਾ ਆਮ ਲੋਕਾਂ ਉੱਤੇ ਕੋਈ ਅਸਰ ਨਹੀਂ ਪੈਂਦਾ, ਜਦ ਕਿ ਗਰੀਬ ਆਦਮੀ ਪਹਿਲਾਂ ਹੀ ਕਰੋਨਾ ਦੀ ਮਾਰ ਹੇਠ ਦੱਬਿਆ ਪਿਆ ਹੈ ਤੇ ਉੱਪਰੋਂ Petrol ਤੇ ਡੀਜ਼ਲ ਦੇ ਵਧਣ ਦੇ ਨਾਲ ਗਰੀਬਾਂ ਦੀ ਰੋਜ਼ੀ ਰੋਟੀ ਤੇ ਵੀ ਅਸਰ ਪੈ ਰਿਹਾ ਹੈ।
ਪਿਛਲੇ 24 ਦਿਨਾਂ ਦੇ ਦਰਮਿਆਨ ਕੇਂਦਰ ਦੀ ਭਾਜਪਾ ਸਰਕਾਰ ਨੇ 22 ਦਿਨ Petrol ਤੇ ਡੀਜ਼ਲ ਦੀਆਂ ਕੀਮਤਾਂ ਲਗਾਤਾਰ ਵਧਾਈਆਂ। ਜਦੋਂ ਦੇਸ਼ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਸਰਕਾਰ ਹੁੰਦੀ ਸੀ, ਉਦੋਂ ਜੇ ਕਿਤੇ 10 ਪੈਸੇ ਵੀ Petrol Diesel ਦਾ ਰੇਟ ਵੱਧ ਜਾਂਦਾ ਸੀ ਤਾਂ ਮੋਦੀ ਸਾਹਿਬ, ਉਹਨਾਂ ਦੇ ਨਾਲ ਦੇ ਸਹਿਯੋਗੀ ਅਰੁਣ ਜੇਟਲੀ ਹੋ ਗਿਆ, ਸੁਸ਼ਮਾ ਸਵਰਾਜ ਹੋ ਗਈ, ਸਮ੍ਰਿਤੀ ਇਰਾਨੀ ਹੋ ਗਈ, ਹੇਮਾ ਮਾਲਿਨੀ ਹੋ ਗਈ, ਇਹ ਸਾਰੇ ਕਦੀ ਥਾਲੀਆਂ ਖੜਕਾਉਣ ਲੱਗ ਜਾਂਦੇ ਸੀਗੇ, ਕਦੀ ਕੁਝ ਬੋਲਣ ਲੱਗ ਜਾਂਦੇ ਸੀਗੇ। ਜਦੋਂ ਇਹ ਸਰਕਾਰ 'ਚ ਨਹੀਂ ਆਏ ਸੀਗੇ, ਉਦੋਂ ਕਹਿ ਰਹੇ ਸੀਗੇ ਕਿ ਜਿੱਦਣ ਸਾਡੀ ਸਰਕਾਰ ਆਈ, ਤੇਲ ਦਾ ਮੁੱਲ ਹੈਗਾ 30 ਰੁਪਏ ਤੋਂ ਵੀ ਥੱਲੇ ਲੈ ਜਾਵਾਂਗੇ। ਪਿਛਲੇ 24 ਦਿਨਾਂ ਦੇ ਵਿੱਚ 11 ਰੁਪਏ ਤੋਂ ਵੱਧ Petrol ਤੇ ਡੀਜ਼ਲ ਦੇ ਇਹਨਾਂ ਨੇ ਰੇਟ ਵਧਾਏ ਆ, ਤੇ ਇੱਕ ਵੀ ਇਹਨਾਂ ਦਾ ਮੰਤਰੀ, ਇੱਕ ਵੀ ਸਰਕਾਰ ਦਾ ਨੁਮਾਇੰਦਾ ਇਸ ਗੱਲ ਦੇ ਉੱਤੇ ਬੋਲਣ ਨੂੰ ਤਿਆਰ ਨਹੀਂ। ਜੇ 22-23 ਦਿਨਾਂ ਬਾਅਦ ਪੈਟਰੋਲੀਅਮ ਮੰਤਰੀ ਨੇ ਆ ਕੇ ਬਿਆਨ ਦਿੱਤਾ ਤਾਂ ਬੜਾ ਮੰਦਭਾਗਾ ਬਿਆਨ ਦਿੱਤਾ। ਪੈਟਰੋਲੀਅਮ ਮੰਤਰੀ ਇਹ ਕਹਿ ਰਿਹਾ ਕਿ Petrol Diesel ਦੀ ਕੀਮਤਾਂ ਵਧਣ ਨਾਲ ਆਮ ਇਨਸਾਨ ਤੇ ਕੋਈ ਫਰਕ ਨਹੀਂ ਪੈਂਦਾ। ਇੱਕ ਆਮ ਇਨਸਾਨ ਜਿਹੜਾ ਕਿ ਕਰੋਨਾ ਦੀ ਮਹਾਮਾਰੀ ਦੀ ਮਾਰ ਦੇ ਕਾਰਨ, ਜਿਹੜਾ ਕਿ ਬੇਰੋਜ਼ਗਾਰੀ ਦੇ ਕਾਰਨ, ਜਿਹੜਾ ਮੰਦੀ ਦੇ ਕਾਰਨ, ਇਸ ਵੇਲੇ ਇੱਕ ਆਮ ਇਨਸਾਨ ਨੂੰ ਆਪਣੇ ਘਰ ਦਾ ਜਿਹੜਾ ਹੈਗਾ ਗੁਜ਼ਾਰਾ ਕਰਨਾ ਵੀ ਔਖਾ ਹੋਇਆ ਪਿਆ। ਬਿਜਲੀ ਦੇ ਬਿੱਲ ਆ ਰਹੇ ਆ, ਬੱਚਿਆਂ ਦੀ ਪੜ੍ਹਾਈ ਦੀ ਫੀਸ ਜਮ੍ਹਾਂ ਕਰਾਣੀ ਆ, ਘਰ ਦਾ ਰਾਸ਼ਨ ਪਾਣੀ ਦਾ ਖਰਚਾ ਆ। ਇੱਕ ਗਰੀਬ ਆਦਮੀ ਕੋਲ ਕੰਮ ਹੈ ਨਹੀਂ ਤੇ ਖਰਚੇ ਉੱਦਾਂ ਹੀ ਸਿਰ ਤੇ ਖੜ੍ਹੇ ਆ। ਤੇ ਐਦਾਂ ਦੇ ਹਾਲਾਤਾਂ ਵਿੱਚ ਸੈਂਟਰ ਦਾ ਪੈਟਰੋਲੀਅਮ ਮਿਨਿਸਟਰ ਇਹ ਕਹੇ ਕਿ Petrol Diesel ਦੀਆਂ ਵਧੀਆਂ ਕੀਮਤਾਂ ਦਾ ਆਮ ਆਦਮੀ ਤੇ ਕੋਈ ਅਸਰ ਨਹੀਂ ਪੈਂਦਾ, ਮੈਂ ਸਮਝਦਾ ਹਾਂ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਗੱਲ ਹੈ। ਇੱਕ ਮੰਤਰੀ ਦੇ ਇਹ ਲਫ਼ਜ਼ ਗਰੀਬ ਆਦਮੀ ਦੇ ਦਿਲ ਨੂੰ ਹੋਰ ਠੇਸ ਪਹੁੰਚਾਉਣ ਵਾਲੀ ਗੱਲ ਹੈਗੀ। ਆਪਾਂ ਅੱਜ ਗੜ੍ਹਸ਼ੰਕਰ ਦੇ ਵਿੱਚ ਕਾਂਗਰਸ ਪਾਰਟੀ ਨੇ ਜਿਹੜਾ ਹੈਗਾ ਆ ਇਹ ਰੋਸ ਪ੍ਰਦਰਸ਼ਨ ਕੀਤਾ ਆ ਤੇਲ ਦੀਆਂ, Petrol ਦੀਆਂ, Diesel ਦੀਆਂ ਵਧਦੀਆਂ ਕੀਮਤਾਂ ਦੇ ਖਿਲਾਫ। ਜੇ ਸਰਕਾਰ ਨੇ ਜਿਹੜਾ 11 ਰੁਪਏ ਕੁਛ ਪੈਸੇ 24 ਦਿਨਾਂ 'ਚ ਰੇਟ ਵਧਾਏ ਆ, ਜੇ ਉਹਨੂੰ ਵਾਪਸ ਨਾ ਲਿਆ, ਇਹ ਸੰਘਰਸ਼ ਆਪਾਂ ਲਗਾਤਾਰ ਜਾਰੀ ਰੱਖਾਂਗੇ। ਇਹ ਸੰਘਰਸ਼ ਨੂੰ ਆਪਾਂ ਲਗਾਤਾਰ ਅੱਗੇ ਵਧਾਵਾਂਗੇ। ਜੇ ਸਾਨੂੰ ਪਿੰਡ ਪਿੰਡ ਜਾ ਕੇ ਵੀ ਸੰਘਰਸ਼ ਕਰਨਾ ਪਿਆ, ਅਸੀਂ ਉਹਦੇ ਲਈ ਵੀ ਤਿਆਰ ਹੈਗੇ ਹਾਂ ਤੇ ਅਸੀਂ ਲੋਕਾਂ ਨਾਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। ਮੈਂ ਇੱਥੇ ਤੱਕ ਕਿ ਈਵਨ ਆਪਣੀ ਸਰਕਾਰ ਨੂੰ ਵੀ, ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਕਿ ਸੂਬਾ ਸਰਕਾਰ ਵੀ ਥੋੜ੍ਹਾ ਬਹੁਤਾ ਟੈਕਸ ਆਪਣਾ ਘਟਾ ਕੇ ਉਹ ਵੀ ਲੋਕਾਂ ਨੂੰ ਕੋਈ ਰਾਹਤ ਦੇਵੇ। ਇਹ ਇਸ ਵੇਲੇ ਬਹੁਤ ਜ਼ਰੂਰੀ ਚੀਜ਼ ਹੈਗੀ ਹੈ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਜੈ।
ਅੱਜ ਗੜ੍ਹਸ਼ੰਕਰ ਵਿਖੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਕੇਂਦਰ ਨੇ ਲਗਾਤਾਰ Petrol ਅਤੇ Diesel ਦੀਆਂ ਕੀਮਤਾਂ ਵਧਾਈਆਂ, ਉਹਦੇ ਖਿਲਾਫ ਬੈਲ ਗੱਡੀ ਉੱਤੇ ਚੜ੍ਹ ਕੇ, ਘੋੜੇ ਵਾਲੇ ਰਿਕਸ਼ੇ ਚਲਾ ਕੇ ਪ੍ਰਦਰਸ਼ਨ ਕੀਤਾ। ਸਭ ਤੋਂ ਮੰਦਭਾਗੀ ਗੱਲ ਉਦੋਂ ਹੋਈ ਜਦੋਂ ਪੈਟਰੋਲੀਅਮ ਮਿਨਿਸਟਰ ਨੇ ਬਿਆਨ ਦਿੱਤਾ ਕਿ ਪੈਟਰੋਲ ਦੇ ਨਾਲ ਇੱਕ ਆਮ ਇਨਸਾਨ ਨੂੰ ਕੋਈ ਫਰਕ ਨਹੀਂ ਪੈ ਰਿਹਾ। ਪਰ ਸਿਆਣੇ ਕਿਹਾ ਕਰਦੇ ਸੀ, ਜੇ Petrol ਅਤੇ Diesel ਦੀਆਂ ਕੀਮਤਾਂ ਵਧੂਗੀਆਂ, ਆਟੋਮੈਟਿਕਲੀ ਹਰ ਚੀਜ਼ ਮਹਿੰਗੀ ਹੋਵੇਗੀ। ਉਹੀ ਸਾਨੂੰ ਦੇਖਣ ਨੂੰ ਮਿਲਿਆ। ਦਾਲ ਫੁਲਕਾ ਵੀ ਗਰੀਬ ਦੀ ਥਾਲੀ ਵਿੱਚੋਂ ਦੋ ਟਾਈਮ ਦੀ ਰੋਟੀ ਖਾਣੀ ਔਖੀ ਕਰ ਦਿੱਤੀ ਕੇਂਦਰ ਸਰਕਾਰ ਨੇ। ਸਾਡੀ ਤਾਂ ਇਹੀ ਗੁਜ਼ਾਰਿਸ਼ ਆ ਕੇਂਦਰ ਸਰਕਾਰ ਅੱਗੇ, Petrol ਅਤੇ Diesel ਦੀਆਂ ਕੀਮਤਾਂ 'ਚ ਘਾਟਾ ਕੀਤਾ ਜਾਵੇ, ਨਹੀਂ ਤਾਂ ਵੱਡਾ ਸੰਘਰਸ਼ ਉਲੀਕਿਆ ਜਾਵੇ। ਧੰਨਵਾਦ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.